ਸਿੱਧੂ ਮੂਸੇਵਾਲੇ ਦੇ ਪਿੰਡ 'ਚ ਕੱਢਿਆ ਗਿਆ ਨਗਰ ਕੀਰਤਨ ਤੇ ਮਾਤਾ ਪਿਤਾ ਦੇ ਨਾਲ ਪੂਰੇ ਪਰਿਵਾਰ ਨੇ ਕੀਤਾ ਸਵਾਗਤ ਤੇ ਸਰੋਪੇ ਪਾ ਕੀਤਾ ਸਨਮਾਨ। ਦੇਖ ਸਕਦੇ ਹੋ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਪਿੰਡ ਦੇ ਵਿੱਚ ਨਗਰ ਕੀਰਤਨ ਪਹੁੰਚਦਾ ਹੈ ਹਵੇਲੀ ਦੇ ਅੱਗੇ ਤੇ ਉੱਥੇ ਸਿੱਧੂ ਮੂਸੇਵਾਲੇ ਦਾ ਗੀਤ ਬਾਹਰ ਚਲਾ ਦਿੱਤਾ ਜਾਂਦਾ ਹੈ ਤੇ ਮਾਤਾ ਦੇ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਪਾਉਂਦੇ ਤੇ ਅੱਖਾਂ ਦੇ ਵਿੱਚੋਂ ਵਹਿ ਜਾਂਦੇ ਨੇ ਉਹ ਹੰਝੂ ਤੇ ਯਾਦ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ। ਜਦੋਂ ਸਿੱਧੂ ਦਾ ਉਹ ਗੀਤ ਵਾਰ ਚੱਲਦਾ ਹੈ ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਅੱਜ- ਅੱਜ ਦੁੱਧ ਦਾ ਲੰਗਰ ਹਵੇਲੀ ਦੇ ਬਾਹਰ ਲਗਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਸਿੱਧੂ ਪਰਿਵਾਰ ਵੱਲੋਂ ਦੁੱਧ ਦੇ ਲੰਗਰ ਦੇ ਵਿੱਚ ਵੀ ਸੇਵਾ ਕੀਤੀ ਗਈ। ਸਿੱਧੂ ਮੂਸੇਵਾਲੇ ਦੀ ਤਰ੍ਹਾਂ ਹਰ ਇੱਕ ਸੇਵਾ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਸਿੱਧੂ ਪਰਿਵਾਰ ਦੇ ਵਿੱਚ ਹੈ ਤੇ ਉਸੇ ਤਰ੍ਹਾਂ ਸਿੱਧੂ ਪਰਿਵਾਰ ਵੱਲੋਂ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਨਗਰ ਕੀਰਤਨ ਪੂਰੇ ਪਿੰਡ ਦੇ ਵਿੱਚ ਕੱਢਿਆ ਗਿਆ, ਜਿੱਥੇ ਗੁਰੂ ਕਾ ਕੀਰਤਨ ਲਗਾਤਾਰ ਚੱਲ ਰਿਹਾ ਸੀ ਤੇ ਪਿਤਾ ਨੇ ਸਰੋਪੇ ਪਾ ਪੰਜ ਪਿਆਰਿਆਂ ਨੂੰ ਸਨਮਾਨਿਤ ਕੀਤਾ ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਦੁੱਧ ਦੇ ਲੰਗਰ ਦੇ ਵਿੱਚ ਸੇਵਾ ਕਰਦੇ ਨਜ਼ਰ ਆਏ ਤੇ ਸਿੱਧੂ ਮੂਸੇਵਾਲੇ ਦੇ ਮਾਤਾ ਵੀ ਦੁੱਧ ਦੇ ਲੰਗਰ ਦੇ ਵਿੱਚ ਸੇਵਾ ਕਰਦੇ ਨਜ਼ਰ ਆਏ। ਤਾਂ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਮਾਂ ਦੇ ਹੰਝੂ ਨਿਕਲ ਗਏ ਜਦੋਂ ਸਿੱਧੂ ਮੂਸੇਵਾਲੇ ਦਾ ਵਾਰ ਗੀਤ ਨਗਰ ਕੀਰਤਨ ਦੇ ਵਿੱਚ ਚਲਾਇਆ ਗਿਆ, ਜੋ ਵਾਰ ਗੀਤ ਸਿੱਧੂ ਮੂਸੇਵਾਲੇ ਨੇ ਗਾਇਆ ਸੀ, ਜਿਸ ਨੂੰ ਸੁਣ ਕੇ ਮਾਤਾ ਦੀ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਗਏ ਤੇ ਯਾਦ ਕੀਤਾ ਆਪਣੇ ਪੁੱਤ ਨੂੰ ਤੇ ਦੁੱਧ ਲੰਗਰ ਦੇ ਵਿੱਚ ਸੇਵਾ ਕੀਤੀ। ਤਾਂ ਦੇਖ ਸਕਦੇ ਹੋ ਤਸਵੀਰਾਂ, ਹਰ ਇੱਕ ਨੂੰ ਦੁੱਧ ਵਰਤਾਇਆ ਤੇ ਸਿੱਧੂ ਮੂਸੇਵਾਲੇ ਪਰਿਵਾਰ ਨੇ ਉਸੇ ਤਰ੍ਹਾਂ ਜਿਵੇਂ ਸਿੱਧੂ ਮੂਸੇਵਾਲਾ ਹਰ ਇੱਕ ਸੇਵਾ ਕਾਰਜ ਦੇ ਵਿੱਚ ਹਿੱਸਾ ਪਾਉਂਦਾ ਸੀ, ਚਾਹੇ ਉਹ ਕਿਸਾਨੀ ਅੰਦੋਲਨ ਹੋਵੇ, ਚਾਹੇ ਉਹ ਪਿੰਡ ਦੇ ਨਗਰ ਕੀਰਤਨ ਦੀ ਗੱਲ ਹੋਵੇ, ਤਾਂ ਹਰ ਜਗ੍ਹਾ ਸਿੱਧੂ ਪਰਿਵਾਰ ਸਹਿਯੋਗ ਜ਼ਰੂਰ ਕਰਦਾ ਹੈ। ਅੱਜ ਪਰਿਵਾਰ ਵੱਲੋਂ ਦੁੱਧ ਦਾ ਲੰਗਰ ਹਵੇਲੀ ਦੇ ਬਾਹਰ ਲਗਾਇਆ ਗਿਆ। ਨਗਰ ਕੀਰਤਨ ਦੇ ਵਿੱਚ ਪਿੰਡ ਦੀਆਂ ਸੰਗਤਾਂ ਨਾਲ ਪਹੁੰਚੀਆਂ ਤਾਂ ਸਭ ਨੂੰ ਦੁੱਧ ਦਾ ਲੰਗਰ ਛਕਾਇਆ ਗਿਆ। ਤਾਂ ਦੇਖ ਸਕਦੇ ਹੋ ਤਸਵੀਰਾਂ ਹਵੇਲੀ ਦੇ ਬਾਹਰ ਦੀਆਂ ਨੇ, ਸਿੱਧੂ ਪਰਿਵਾਰ ਲਗਾਤਾਰ ਦੁੱਧ ਦੇ ਲੰਗਰ ਦੇ ਵਿੱਚ ਸੇਵਾ ਕਰਦਾ ਨਜ਼ਰ ਆਇਆ। ਉੱਥੇ ਹੀ ਗੱਤਕਾ ਦੇ ਜੌਹਰ ਵੀ ਦਿਖਾਏ ਗਏ ਤੇ ਨਾਲ ਹੀ ਪੰਜ ਪਿਆਰਿਆਂ ਨੂੰ ਸਰੋਪੇ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਤਾਂ ਦੇਖ ਸਕਦੇ ਹੋ ਤਸਵੀਰਾਂ ਹਵੇਲੀ ਦੀਆਂ ਨੇ। ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉੱਥੇ ਹੀ ਲੋਕਾਂ ਨੂੰ ਇੱਕ ਸੰਦੇਸ਼ ਵੀ ਦਿੱਤਾ ਕਿ ਗੁਰੂ ਦੀ ਰਜ਼ਾ 'ਚ ਰਹਿਣਾ ਚਾਹੀਦਾ ਹੈ, ਰੱਬ ਦੀ ਹਾਜ਼ਰੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਜਿਹੜੇ ਲੋਕ ਸੇਵਾ ਕਾਰਜਾਂ ਵਿੱਚ ਹਿੱਸਾ ਪਾਉਂਦੇ ਨੇ ਉਹੀ ਰੱਬ ਦੀ ਨਜ਼ਰ ਵਿੱਚ ਆਉਂਦੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਪੰਜ ਪਿਆਰਿਆਂ ਨੂੰ ਸਰੋਪਾ ਪਹਿਨਾਉਂਦੇ ਨੇ। ਤਾਂ ਨਗਰ ਕੀਰਤਨ ਪੂਰੇ ਪਿੰਡ ਵਿੱਚ ਦੀ ਹੁੰਦਾ ਹੋਇਆ ਜਦੋਂ ਹਵੇਲੀ ਦੇ ਬਾਹਰ ਪਹੁੰਚਦਾ ਹੈ ਤਾਂ ਦੁੱਧ ਦਾ ਲੰਗਰ ਸਿੱਧੂ ਪਰਿਵਾਰ ਵੱਲੋਂ ਲਗਾਇਆ ਗਿਆ। ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੁਝ ਅਹਿਮ ਗੱਲਾਂ ਵੀ ਕਹੀਆਂ, ਉਹ ਵੀ ਤੁਸੀਂ ਸੁਣ ਲਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਜਿਵੇਂ ਸਿੱਧੂ ਮੂਸੇਵਾਲੇ ਦਾ ਗੀਤ ਜਦੋਂ ਵਾਰ ਚੱਲਦਾ ਹੈ ਤਾਂ ਉਦੋਂ ਸਿੱਧੂ ਦੇ ਮਾਤਾ ਵੀ ਭਾਵੁਕ ਹੋ ਜਾਂਦੇ ਨੇ ਤੇ ਪਿਤਾ ਦੀ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਨੇ। ਪੂਰੀ ਪਿੰਡ ਦੀ ਸੰਗਤ ਨਗਰ ਕੀਰਤਨ ਦੇ ਵਿੱਚ ਪਹੁੰਚਦੀ ਹੈ ਤਾਂ ਦੇਖ ਸਕਦੇ ਹੋ ਤਸਵੀਰਾਂ, ਉੱਥੇ ਹੀ ਗੱਤਕਾ ਦੇ ਜੌਹਰ ਦਿਖਾਉਣ ਆਈ ਟੀਮ ਨੇ ਸਿੱਧੂ ਮੂਸੇਵਾਲੇ ਦੇ ਮਾਤਾ ਨੂੰ ਵੀ ਜਿਹੜਾ ਉਹਨਾਂ ਦਾ ਆਸ਼ੀਰਵਾਦ ਲਿਆ ਤੇ ਨਾਲ ਉਹਨਾਂ ਦੇ ਖੜ ਕੇ ਤਸਵੀਰ ਵੀ ਖਿਚਾਈ। ਤਾਂ ਦੇਖ ਸਕਦੇ ਹੋ ਤਸਵੀਰਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਨੇ, ਜਿੱਥੇ ਸਿੱਧੂ ਪਰਿਵਾਰ ਵੱਲੋਂ ਲਗਾਤਾਰ ਜਿੱਥੇ ਸੇਵਾ ਕਾਰਜ ਕੀਤੇ ਜਾਂਦੇ ਨੇ, ਉੱਥੇ ਹੀ ਨਗਰ ਕੀਰਤਨ ਦੇ ਲਈ ਦੁੱਧ ਦਾ ਲੰਗਰ ਜਿਹੜਾ ਹਵੇਲੀ ਦੇ ਬਾਹਰ ਲਗਾਇਆ ਗਿਆ ਤੇ ਗੱਤਕੇ ਦੇ ਜੌਹਰ ਜਿਹੜੇ ਨੇ ਉਹ ਟੀਮ ਵੱਲੋਂ ਦਿਖਾਏ ਗਏ, ਤਾਂ ਸਿੱਧੂ ਮੂਸੇਵਾਲੇ ਦਾ ਬਾਹਰ ਗੀਤ ਸਪੈਸ਼ਲ ਤੌਰ ਤੇ ਚਲਵਾਇਆ ਗਿਆ। ਤਾਂ ਤਸਵੀਰਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਨੇ, ਜਿੱਥੇ ਪਿੰਡ ਦੇ ਵਿੱਚ ਕੱਢੇ ਨਗਰ ਕੀਰਤਨ 'ਚ ਜਿੱਥੇ ਉਨਾਹਠ ਗਿਆਰਾਂ ਟਰੈਕਟਰ ਸਭ ਤੋਂ ਅੱਗੇ ਲਗਾਇਆ ਗਿਆ, ਉੱਥੇ ਹੀ ਸਿੱਧੂ ਪਰਿਵਾਰ ਦੇ ਵੱਲੋਂ ਵੀ ਦੁੱਧ ਦਾ ਲੰਗਰ ਪਿੰਡ ਦੇ ਹਵੇਲੀ ਦੇ ਬਾਹਰ ਲਗਾਇਆ ਗਿਆ। ਤਾਂ ਤਸਵੀਰਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਿਓ ਜਸਟਿਸ ਫਾਰ ਸਿੱਧੂ ਮੂਸੇਵਾਲਾ। ਤੇ ਦੋਸਤੋ, ਦੇਖ ਸਕਦੇ ਹੋ ਤਸਵੀਰਾਂ ਉਸ ਉਨਾਹਠ ਗਿਆਰਾਂ ਟਰੈਕਟਰ ਦੀਆਂ, ਜਿਸ ਨੂੰ ਸਿੱਧੂ ਮੂਸੇਵਾਲਾ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਤਾਂ ਟਰੈਕਟਰ ਵੀ ਸ਼ਿੰਗਾਰਿਆ ਹੋਇਆ ਸੀ ਤੇ ਹਵੇਲੀ ਦੇ ਬਾਹਰ ਜਦੋਂ ਟਰੈਕਟਰ ਪਹੁੰਚਦਾ ਤਾਂ ਮਾਤਾ ਦੀ ਅੱਖਾਂ ਵੀ ਨਮ ਹੋ ਜਾਂਦੀਆਂ ਕਿ ਕਦੇ ਸਿੱਧੂ ਮੂਸੇਵਾਲਾ ਇਸ ਟਰੈਕਟਰ ਨੂੰ ਚਲਾਉਂਦਾ ਹੁੰਦਾ ਸੀ, ਪਰ ਅੱਜ ਇਸ ਨੂੰ ਕੋਈ ਹੋਰ ਚਲਾ ਰਿਹਾ। ਤਾਂ ਦੇਖ ਸਕਦੇ ਹੋ ਨਗਾੜੇ ਵੱਜ ਰਹੇ ਨੇ ਤੇ ਗੁਰੂ ਕਾ ਕੀਰਤਨ ਹੋ ਰਿਹਾ ਤੇ ਨਗਰ ਕੀਰਤਨ ਜਦੋਂ ਹਵੇਲੀ ਦੇ ਬਾਹਰ ਪਹੁੰਚਦਾ ਤਾਂ ਦੁੱਧ ਦਾ ਲੰਗਰ ਜਿਹੜਾ ਹੈ ਉਹ ਸਿੱਧੂ ਮੂਸੇਵਾਲਾ ਦੇ ਪਰਿਵਾਰ ਵੱਲੋਂ ਲਗਾਇਆ ਜਾਂਦਾ ਤੇ ਦੁੱਧ ਦੀ ਸੇਵਾ ਜਿਹੜੀ ਆ ਉਹ ਪੂਰਾ ਪਰਿਵਾਰ, ਪਿੰਡ ਦੇ ਜਿੰਨੇ ਵੀ ਲੋਕ ਨੇ ਉਹ ਸਭ ਸਹਿਯੋਗ ਕਰਦੇ ਨੇ ਤੇ ਨਾਲ ਦੁੱਧ ਦੀ ਸੇਵਾ ਜਿਹੜੀ ਆ ਉਹ ਨਿਭਾਉਂਦੇ ਨੇ। ਕੀ ਕਹਿੰਦੇ ਨੇ ਸਿੱਧੂ ਦੇ ਪਿਤਾ, ਉਹ ਵੀ ਤੁਸੀਂ ਸੁਣ ਲਓ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਹਾਂਜੀ ਬੇਟਾ, ਅੱਜ ਗੁਰਪੁਰਬ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਹੀ ਸਾਰੇ ਨਗਰ ਵੱਲੋਂ ਰਲ ਮਿਲ ਕੇ ਨਗਰ ਕੀਰਤਨ ਕੱਢਿਆ ਜਾਂਦਾ ਹੈ। ਤਾਂ ਜਿਸ ਦੇ ਨਾਲ ਇੱਕ ਜਿੱਥੇ ਧਾਰਮਿਕ ਸ਼ਰਧਾ ਦੀ ਪੂਰਤੀ ਹੁੰਦੀ, ਉੱਥੇ ਸਾਰਾ ਨਗਰ ਇੱਕ ਵਿਸ਼ੇਸ਼ ਰੰਗ ਦੇ ਵਿੱਚ ਗੁਰੂ ਦੇ ਆਸ਼ਿਆਂ ਦੇ ਉੱਤੇ ਮੁਤਾਬਕ ਚੱਲਦਾ ਹੋਇਆ ਨਜ਼ਰ ਆਉਂਦਾ ਹੈ। ਹਰ ਇਨਸਾਨ ਨਗਰ ਕੀਰਤਨ 'ਚ ਸ਼ਾਮਲ ਹੋ ਕੇ ਆਪਣੇ ਆਪ ਨੂੰ ਵਡਭਾਗੀ ਸਮਝਦਾ ਹੈ। ਤੋ ਅੱਜ ਬੜਾ ਸਕੂਨ ਮਿਲਿਆ, ਮਹਾਰਾਜ ਦੇ ਦਰਸ਼ਨ ਹੋਏ ਸਵੇਰੇ ਸਵੇਰੇ ਜੀ।